ਬਹੁਤ ਵੱਡਾ ਕੰਟਰੀਬਿਊਸ਼ਨ ਪਾਰਟੀ ਤੌਰ ਤੇ ਵੀ ਔਰ ਸਰਕਾਰ ਦੇ ਤੌਰ ਤੇ ਵੀ ਪਾ ਰਹੀ ਹੈ। ਸਾਥੀਓ, ਸਾਡੇ ਵਿੱਚ ਨੇ, ਜਾਣਦੇ ਹੋ ਸਾਰੇ, ਸਾਡੇ ਪਾਰਟੀ ਦੇ ਸੂਬਾ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਤੇ ਅੱਜ ਇੱਕ ਬੜੇ ਜ਼ਰੂਰੀ ਵਿਸ਼ੇ ਤੇ ਆਪ ਸਭ ਨਾਲ ਗੱਲਬਾਤ ਸਾਂਝੀ ਕਰਨ ਵਾਸਤੇ ਆਏ ਨੇ। ਬੀਤੇ ਕੱਲ ਜਿਹੜਾ ਹੈਗਾ, ਮਾਨਯੋਗ ਸਤਿਕਾਰਯੋਗ ਪ੍ਰਧਾਨ ਮੰਤਰੀ ਜੀ ਪੰਜਾਬ ਦੀ ਫੇਰੀ ਤੇ ਸੀਗੇ ਔਰ ਪੰਜਾਬ ਦੀ ਫੇਰੀ 'ਚ ਤੁਸੀਂ ਦੇਖਿਆ ਵੀ ਉਹਨਾਂ ਜਾਖੜ ਸਾਹਿਬ ਨੇ ਉਹਨਾਂ ਨੂੰ ਪੂਰਾ ਝੋਨਾ ਫੜ ਕੇ ਹੱਥ ਵੀ ਸਾਰੀ ਗੱਲਬਾਤ ਐਕਸਪਲੇਨ ਵੀ ਕੀਤੀ ਔਰ ਹੋਰ ਸਾਰੀ ਗੱਲਾਂ ਵੀ ਉੱਥੇ ਐਕਸਪਲੇਨ ਹੋਈਆਂ। ਕਿਸਾਨਾਂ ਨਾਲ ਵੀ ਜਿਹੜੇ ਆਏ ਸੀ ਰੂਬਰੂ ਵੀ ਹੋਏ, ਸਾਰਾ ਕੁਝ ਹੋਇਆ। ਔਰ ਮੈਨੂੰ ਲੱਗਦਾ ਕਿ ਅੱਜ ਜਾਖੜ ਸਾਹਿਬ ਦੇ ਮਨ 'ਚ ਸੀ ਵੀ ਮੈਂ ਕੁਝ ਗੱਲਾਂ ਸ਼ੇਅਰ ਕਰਾਂ ਤੇ ਇਸ ਕਰਕੇ ਪੱਤਰਕਾਰ ਮਿਲਣੀ ਸੱਦੀ ਗਈ। ਤੇ ਹੁਣ ਮੈਂ ਜਾਖੜ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਆਪ ਸਭ ਨਾਲ ਜਿਸ ਮੰਤਵ ਨਾਲ ਪੱਤਰਕਾਰ ਮਿਲਣੀ ਸੱਦੀ ਹੈ, ਆਪਣੀ ਗੱਲ ਸ਼ੇਅਰ ਕਰਨ।
ਸਤਿ ਸ਼੍ਰੀ ਅਕਾਲ ਸਾਥੀਓ। ਸੌਰੀ, ਆਪਾਂ 12 ਵਜੇ ਚਾਲੂ ਕਰਨੀ ਸੀ, ਪਰ ਕਿਉਂਕਿ ਸਰਕਾਰ ਦੇ ਇੱਕ ਦੇ ਬਾਅਦ ਇੱਕ ਮੰਤਰੀ, ਪਹਿਲਾਂ ਹਰਪਾਲ ਚੀਮਾ ਜੀ ਦੀ ਪ੍ਰੈਸ ਕਾਨਫਰੰਸ, ਉਹਦੇ ਬਾਅਦ ਹੁਣੇ ਅਮਨ ਅਰੋੜਾ ਜੀ ਸ਼ਾਮ ਤੋਂ ਹੈ, ਉਹਦੇ ਬਾਅਦ ਬਾਕੀ ਜਿਹੜਾ ਰੂਟੀਨ ਦਾ ਪ੍ਰੋਸੈਸ ਹੈ, ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਬਣ ਗਿਆ ਸਾਹਿਬ, ਇੱਕ ਦੇ ਬਾਅਦ ਇੱਕ ਮੰਤਰੀ ਉਹ ਜਿਵੇਂ ਤੋਤੇ ਵਾਂਗੂ ਬੋਲਦੇ ਨੇ ਜੀ, ਬੋਲੇ ਤੁਰੇ ਆਣਗੇ। ਉਹਨਾਂ ਕੋਲ ਸਾਰਿਆਂ ਕੋਲ ਬਣ ਕੇ ਤਾਂ ਚਿੱਠੀ ਉੱਥੋਂ ਹੀ ਆਈ ਹੈ ਦਿੱਲੀ ਵਾਲਿਆਂ ਤੋਂ, ਇੱਕ ਦੇ ਬਾਅਦ ਇੱਕ ਬੋਲਦੇ ਰਹਿਣਗੇ। ਇਹ ਹੈ 2 ਮਿੰਟ ਟਾਈਮ, ਕਿਉਂਕਿ ਅੱਧਾ ਘੰਟਾ ਵੈਸੇ ਲੇਟ ਮੈਂ ਦੱਸਦਾ, ਕਿਉਂਕਿ ਹੁਣ ਤਾਂ ਖੈਰ ਮਾਡਰਨ ਟੈਕਨੀਕਸ ਆ ਗਈਆਂ ਬੱਚਿਆਂ ਨੂੰ ਪੜ੍ਹਾਉਣ ਦਾ, ਫਿਨਲੈਂਡ ਵੀ ਜਾ ਰਹੇ ਟੀਚਰ, ਉੱਥੋਂ ਸਿੱਖ ਕੇ ਆ ਰਹੇ ਹੈ। ਸਾਡੇ ਵਾਲਾ ਟਾਈਮ ਤਾਂ ਐ ਸੀਗਾ ਵੀ ਗਾय ਕੇ ਉੱਪਰ ਐਸੇ ਲਿਖੋ ਤੇ 30 ਮੁੰਡੇ ਕਲਾਸ ਚ ਹੁੰਦੇ, ਸਾਰਿਆਂ ਦੀ ਗਾਇ ਇੱਕ ਇੱਕ ਵਰਗੀ ਹੁੰਦੀ ਸੀ। ਕਹਿੰਦਾ हमारी गाय है जी, दो उसके सींग है ਜੀ, ਸਫੇਦ ਰੰਗ ਹੈ ਜੀ, 4 ਕਿਲੋ ਦੀ। ਉਸ ਟਾਈਮ ਹੈ ਨਹੀਂ ਸੀ ਜਰਸੀ ਗਾਵਾਂ ਕੂਵਾਂ, 4-5 ਕਿਲੋ ਵਾਲੀ ਗਾਵਾਂ, ਸਾਰੇ ਦੇ ਇੱਕ ਬਰਾਬਰ ਹੀ ਹੁੰਦਾ ਸੀਗਾ। ਉਹੀ ਹਾਲ ਸਾਡੇ ਵਾਲੇ ਮੰਤਰੀਆਂ ਦਾ, ਇਹਨਾਂ ਦੀ ਚਿੱਟੀ ਗਾਂ ਇੱਕ ਵਰਗੀ ਹੈ, 4 ਕਿਲੋ ਦੁੱਧ ਵਾਲੀ ਹੈ। ਸੋ ਉਹਨਾਂ ਨੇ ਆਪਣਾ ਰੋਲ ਕਰ ਲਿਆ। ਪਰ ਮੈਂ ਸਮਝਦਾ ਵੀ ਪੰਜਾਬ ਦੇ ਜਿਹੜੇ ਹਾਲਾਤ ਹੈ, ਪੰਜਾਬ ਜਿਸ ਔਖੀ ਘੜੀ ਚੋਂ ਨਿਕਲ ਰਿਹਾ ਹੈ, ਇੱਕ ਤਾਂ ਕੁਦਰਤੀ ਮਾਰ ਸਾਡੇ ਪਈ ਹੈ, ਦੂਜੇ ਸਾਡਾ ਜਿਹੜਾ ਪ੍ਰਕੋਪ ਹੈ, there is a government without governance। ਉਹ ਵੀ ਸਾਡੇ ਟਾਈਮ 'ਚ ਜਦੋਂ ਚੰਡੀਗੜ੍ਹ ਆ ਕੇ ਐਡਮਿਸ਼ਨ ਲਈ, ਜਦੋਂ ਕਹਿੰਦੇ ਚੰਡੀਗੜ੍ਹ 'ਚ ਕਹਿੰਦਾ ਜੀ ਇੱਥੇ ਕਹਿੰਦੇ ਸਟੂਡੈਂਟਸ ਵਿਦਆਊਟ ਐਜੂਕੇਸ਼ਨ, ਵਿਦਿਆਰਥੀ ਬਿਨਾਂ ਵਿੱਦਿਆ ਦੇ ਵਿਦਿਆਰਥੀ, ਕਰਮਹੀਨ ਪੁਰਸ਼, ਵਿੱਦਿਆਹੀਨ ਵਿਦਿਆਰਥੀ, ਇਸ ਕਿਸਮ ਦੀਆਂ ਗੱਲਾਂ ਸੀ। ਆ ਜਿਹੜੇ ਹੈ ਗਵਰਨੈਂਸਹੀਨ ਗਵਰਨਮੈਂਟ ਹੈ, ਇਹਦਾ ਸਾਨੂੰ ਮਿਲ ਰਿਹਾ ਹੈ। ਮੈਂ ਕਿਉਂ ਕਹਿ ਰਿਹਾ ਸਭ, ਮੈਂ ਕਿ ਮਜ਼ਾਕ 'ਚ ਨਹੀਂ, ਕਿਉਂਕਿ ਇਹ ਬੜਾ ਸੀਰੀਅਸ ਇਸ਼ੂ ਹੈ। ਇਹਦੇ ਵਾਸਤੇ ਮੈਂ ਸਰਕਾਰ ਦੀ ਪਾਲਿਸੀ ਦੀ ਗੱਲ ਕਰਦਾ। ਮੈਂ ਮੁੱਖ ਮੰਤਰੀ ਜੀ ਤਬੀਅਤ ਨਾਸਾਜ਼ ਹੈ, I am also very concerned ਵੀ ਮੁੱਖ ਮੰਤਰੀ ਠੀਕ ਹੋਣ। ਗਵਰਨਰ ਸਾਹਿਬ ਹੁਣੇ ਮਿਲ ਕੇ ਆਏ ਹੈ, ਪਤਾ ਲਿਆ, ਉਹਦੇ ਤੇ ਵੀ ਗੱਲ ਕਰੂੰਗਾ ਮੈਂ। ਪਰ ਸਰਕਾਰ ਦੀ ਪਾਲਿਸੀ ਤੇ ਮੈਂ ਗੱਲ ਕਰਨੀ ਚਾਹੂੰਗਾ ਸਾਹਿਬ। ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਦੀ ਜਿਹੜੀ ਪਾਲਿਸੀ ਖਾਸ ਤੌਰ ਤੇ ਹੁਣ ਸਾਹਮਣੇ ਆਈ ਹੈ, ਪਹਿਲਾਂ ਲੁਕੀ ਛਿਪੀ ਹੋ ਰਹੀ ਸੀ, ਹੁਣ ਜਿਹੜੀ ਸਾਹਮਣੇ ਆਈ ਹੈ, ਉਹਦੇ ਤੇ ਮੈਂ ਕਮੈਂਟ ਕਰਨਾ ਚਾਹੂੰਗਾ। ਤੇ ਮੈਂ ਐਡਰੈਸ, ਕਿਉਂਕਿ ਇੱਕ ਤਾਂ ਭਗਵੰਤ ਮਾਨ ਜੀ ਹਸਪੀਟਲ 'ਚ ਹੈ, ਮੈਂ ਕੋਈ ਕਰੜੀ ਗੱਲ ਕਹਿਣਾ ਨਹੀਂ ਚਾਹੁੰਦਾ, ਮੈਂ ਕੇਜਰੀਵਾਲ ਸਾਹਿਬ ਨੂੰ ਐਡਰੈਸ ਕਰਨਾ ਚਾਹੂੰਗਾ। ਕੇਜਰੀਵਾਲ ਸਾਹਿਬ, ਆ ਪੰਜਾਬ ਹੈ, ਆ ਜਿਹੜੀ ਤੁਹਾਡੀ ਪਾਲਿਸੀ ਹੈ ਨਾ ਵੀ ਚੋਰੀ ਦਾ ਮਾਲ ਤੇ ਡਾਂਗਾਂ ਦੇ ਗੱਜ, ਉਹ ਇੱਥੇ ਨਹੀਂ ਚੱਲ ਸਕਦੀ ਸਾਹਿਬ। ਕਿਉਂ? ਆ ਮੇਰੇ ਕੋਲ ਇੱਕ ਆ ਜਿਹੜੀ ਮੈਂ ਇਸ ਕੇ ਕਰਾਂ, ਕਿਉਂਕਿ ਆ ਜਿਹੜੀ ਇਹਨਾਂ ਲਿਸਟ ਬਣਾ ਕੇ ਦਿੱਤੀ ਹੈ ਚੀਫ ਸੈਕਟਰੀ ਸਾਹਿਬ ਨੇ, ਉੱਤੇ ਪ੍ਰੈਜ਼ੈਂਟ ਕੀਤੀ, ਪਹਿਲਾਂ ਵੀ ਮੀਡੀਆ 'ਚ ਵੀ ਇਹਨਾਂ ਨੇ ਦਿੱਤਾ ਵੀ ਸਾਡੇ 13,079 89 ਕਰੋੜ ਰੁਪਏ ਸਾਨੂੰ ਬਣਦੇ ਆ। ਚੀਫ ਸੈਕਟਰੀ ਸਾਹਿਬ ਕਹਿ ਰਹੇ 13,089 ਕਰੋੜ ਰੁਪਏ ਤੇ ਮੰਤਰੀ ਸਾਹਿਬ ਕਹਿ ਰਹੇ 20,000 ਕਰੋੜ ਰੁਪਏ। ਤਾਂ ਦੇਖ ਲਓ, ਚੋਰੀ ਦਾ ਮਾਲ ਡਾਂਗਾਂ ਦੇ ਗੱਜ, 7000 ਕਰੋੜ ਰੁਪਏ ਦੇ ਤਾਂ ਗਿਣਤੀ ਹੈ ਨਹੀਂ ਵੀ ਜਿਹੜਾ ਜ਼ੁਬਾਨ 'ਚ ਚੜ੍ਹ ਗਿਆ ਵੀ, ਕਿਉਂ ਕੇਜਰੀਵਾਲ ਸਾਹਿਬ ਨੇ 20,000 ਜ਼ਬਾਨ ਛੱਡਤੀ ਸੀ। ਸ਼ੇਰ ਮੁੰਡੀਆਂ ਸਾਹਿਬ ਮੇਰੇ ਖਿਆਲ ਕਹਿ ਰਹੇ ਸੀ 20,000 ਦਾ ਕਰੋੜ ਤੇ ਬੜੇ ਭਾਵੁਕ ਹੋਏ ਖੜੇ ਆ ਵੀ ਸਾਡੀ ਬੇਇੱਜ਼ਤੀ ਕਰਤੀ ਜੀ, 20,000 ਕਰੋੜ ਕਿਹਾ ਸੀਗਾ। ਤੇ ਚੀਫ ਸੈਕਟਰੀ ਸਾਹਿਬ ਪਹਿਲਾਂ ਤਾਂ ਘਰੇ ਬੈਠ ਕੇ ਫੈਸਲਾ ਕਰਨ ਵੀ ਕੈਪ ਸਿਨਹਾ ਸਾਹਿਬ ਜਿਹੜੀ ਗੱਲ ਕਹਿ ਰਹੇ ਉਸ 'ਚ ਵਜਨ ਹੈ ਜਾਂ ਮੁੰਡੀਆਂ ਸਾਹਿਬ ਜਿਹੜੀ ਗੱਲ ਕਹਿ ਰਹੇ ਉਸ 'ਚ ਕੋਈ ਹੈ। 7000 ਕਰੋੜ ਰੁਪਈਆ ਤਾਂ ਕੋਈ ਖਾਤਾ ਹੀ ਨਹੀਂ ਸਾਹਿਬ, ਕਿਸ ਪਾਸੇ ਗੱਲ ਕਰ ਰਿਹਾ? They are non serious ਜਿਹੜੀ ਇਹਨਾਂ ਦਾ ਐਟੀਟਿਊਡ ਹੈ ਸਾਹਿਬ, ਉਹਨੂੰ ਲੈ ਕੇ ਮੈਂ ਗੱਲ ਕਰ ਰਿਹਾ। ਫਿਰ ਇਹਦੇ 'ਚ ਦੋ ਚਾਰ ਗੱਲਾਂ ਮੈਂ ਤੁਹਾਡੇ ਸਾਹਮਣੇ, ਲਿਸਟ ਤਾਂ ਬਹੁਤ ਲੰਬੀ ਹੈ, ਇਹਨਾਂ ਨੇ 15 ਇਹਦੇ ਵਿੱਚ ਅੰਕੜੇ ਪਾ ਰੱਖੇ ਹੈ, ਪਰ ਜਿਹੜੇ ਇਮੀਡੀਏਟ ਫੌਰੀ ਤੌਰ ਤੇ, ਕਿਉਂਕਿ ਕੱਲ੍ਹ ਰਾਤ ਉੱਥੋਂ ਆਏ ਆ ਤੇ ਮੈਂ ਜਿੰਨੇ ਕੁ ਅੰਕੜੇ ਮੇਰੇ ਸੂਤ ਆਏ ਆ ਮੈਂ ਤੁਹਾਡੇ ਸਾਹਮਣੇ ਲੈ ਕੇ ਪੇਸ਼ ਕਰਨਾ ਚਾਹੁੰਦਾ ਜੀ। ਇੱਕ ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਕ੍ਰੌਪ ਕੰਪਨਸੇਸ਼ਨ ਦੇ ਤਾਂ ਮੰਗੇ ਮੰਗੇ ਹੈ, ਉਹਦੇ ਵਿੱਚ ਇਹਨਾਂ ਨੇ 1858 ਕਰੋੜ ਰੁਪਏ ਪਾਏ ਹੈ। 1858 ਕਰੋੜ ਰੁਪਏ ਮੋਟਾ ਮੋਟਾ 4 ਲੱਖ ਦੇ ਉੱਤੇ ਇਹਨਾਂ ਨੇ ਕਰੀਬਨ 50,000 ਰੁਪਏ ਦੇ ਹਿਸਾਬ ਦਾ ਇਹਨਾਂ ਨੇ ਪਾਇਆ ਹੈ। ਉਹਦੇ 'ਤੇ ਮੈਂ ਫਿਰ ਗੱਲ ਕਰਦਾ। ਫਿਰ ਇਹਨਾਂ ਨੇ ਪਾਇਆ Department of Rural Development and Panchayat 5043 crore ਰੁਪਏ। ਫਿਰ ਇਹਨਾਂ ਨੇ ਪਾਇਆ ਪੰਜਾਬ ਮੰਡੀ ਬੋਰਡ 1022 ਕਰੋੜ ਰੁਪਏ। ਇੱਕ ਸੈਕਿੰਡ ਸਾਹਿਬ, ਇਹਨਾਂ ਦਾ ਮੈਂ ਪਿਛੋਕੜ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਸਾਹਿਬ। ਮੰਡੀ ਬੋਰਡ ਦੇ ਜਿਹੜੇ ਇਹਨਾਂ ਨੇ 1000 ਕਰੋੜ ਰੁਪਏ ਮੰਗੇ ਨੇ ਸਾਹਿਬ, ਵੀ ਮੰਡੀ ਬੋਰਡ ਨੇ ਅਸੀਂ 1000 ਕਰੋੜ ਰੁਪਏ ਸਾਨੂੰ ਦਿਓ ਤੇ ਇਹਦੇ ਵਿੱਚ ਅਸੀਂ ਆਹ ਸਾਰਾ ਕੁਝ ਠੀਕ ਕਰਨਾ ਹੈ। ਸੜਕ ਇਹਦੇ 'ਚ ਮੇਰੇ ਕੋਲ ਆ ਪਹਿਲਾਂ ਤਾਂ ਮੰਡੀ ਬੋਰਡ ਦਾ, ਮੰਡੀ ਬੋਰਡ ਨੇ 3.5 ਸਾਲਾਂ ਦੇ ਅੰਦਰ 500 ਕਰੋੜ ਰੁਪਏ ਦੀ ਸੜਕਾਂ ਰਿਪੇਅਰ ਜਾਂ ਬਣਾਈਆਂ ਸਰ। 500 ਕਰੋੜ ਰੁਪਏ 3.5 ਸਾਲਾਂ 'ਚ।
13,500 ਦੇ ਕਰੀਬ ਪਿੰਡ ਹੈ ਆਪਣੇ ਕੋਲ। ਹੁਣ ਕਹਿੰਦੇ ਇਹਨਾਂ ਦੀ ਵੀ ਅੰਕੜੇ ਮੰਨ ਲਈਏ, 2000 ਜਿਹੜੇ ਪਿੰਡ ਸਾਡੇ ਪ੍ਰਭਾਵਿਤ ਹੈ, ਉੱਥੇ ਇਹਨਾਂ ਨੇ 1000 ਕਰੋੜ ਰੁਪਇਆ ਮੰਗ ਲਿਆ। 3.5 ਸਾਲਾਂ ਦੇ ਅੰਦਰ 500 ਕਰੋੜ ਰੁਪਇਆ ਖਰਚ ਕੀਤਾ ਇਹਨਾਂ ਨੇ। ਦੇਖੋ ਵੀ ਲੁੱਟ ਲਓ ਜੀ, ਜੋ ਕੁਝ ਮਿਲੀ ਜਾਂਦਾ, ਗੱਫੇ ਵੰਡੀ ਜਾਂਦੇ, ਆਪਾਂ ਮੰਗ ਲਾਂਗੇ, ਓਨੇ ਆ ਜਾਣੇ ਉੱਥੋਂ। ਸਭ ਉੱਤੇ ਸਰਕਾਰ ਬੈਠੀ ਹੈ, ਕੋਈ ਚੋਰੀ ਦਾ ਮਾਲ ਤਾਂ ਨਹੀਂ, ਲੋਕਾਂ ਦੇ ਪੈਸੇ ਹੈ, ਚਾਹੇ ਹਿੰਦੁਸਤਾਨ ਦੇ ਕਿਤੇ ਵੀ ਬੈਠੇ ਆ, ਸਾਰੇ ਹਿੰਦੁਸਤਾਨ ਦੇ ਹਿੱਸੇ ਆ, ਸਾਰਾ ਉਹਨਾਂ ਦਾ ਹੈ। ਫਿਰ ਰੂਰਲ ਡਿਵੈਲਪਮੈਂਟ ਦਾ ਲਾ ਲਓ ਜੀ, ਕਮਾਲ ਕਰੀ ਖੜੇ, ਰੂਰਲ ਡਿਵੈਲਪਮੈਂਟ ਦੇ 5000 ਕਰੋੜ ਰੁਪਏ ਇਹਨਾਂ ਨੇ ਮੰਗੇ ਸਰ, 5000 ਕਰੋੜ ਰੁਪਏ। ਆ ਮੇਰੇ ਕੋਲ ਅੰਕੜੇ ਇਹਨਾਂ ਦੇ ਆਪ ਦੇ ਬਜਟ ਚੋਂ ਮੈਂ ਕੱਢ ਕੇ ਲੈ ਕੇ ਆਇਆ ਸਭ, ਮੈਂ ਕੋਈ ਆਪਣੇ ਨਿੱਜੀ ਤੌਰ ਤੇ ਨਹੀਂ ਮੇਰੇ ਕੋਲ। ਆ ਪਹਿਲਾਂ ਹੈ ਮੇਰੇ ਕੋਲ 22-23 ਦਾ ਅੰਕੜਾ। 2022-23 ਦੇ ਅੰਦਰ ਇਹਨਾਂ ਨੇ ਪ੍ਰੋਵਾਈਡ ਫॉर ਤਾਂ ਕੀਤੇ ਸੀ 1600 ਕਰੋੜ ਰੁਪਏ, ਲੱਗੇ 1156 ਕਰੋੜ ਰੁਪਏ। 1156 ਰੁਪਏ 13,000, 13,500 ਪਿੰਡਾਂ ਦੇ ਉੱਤੇ ਇੱਕ ਸਾਲ ਦੇ ਅੰਦਰ 22-23 'ਚ ਇਹਨਾਂ ਨੇ ਖਰਚ ਕੀਤਾ ਹੈ। ਉਹਦੇ ਬਾਅਦ 23-24 ਦੇ ਅੰਦਰ, 23-24 ਦੇ ਅੰਦਰ ਇਹਨਾਂ ਨੇ ਪ੍ਰੋਵਾਈਡ ਫॉर ਕੀਤਾ ਸੀ 1400 ਕਰੋੜ ਰੁਪਏ ਤੇ ਲੱਗੇ ਆ 778 ਕਰੋੜ ਰੁਪਏ 13,000 ਪਿੰਡਾਂ ਦੇ ਉੱਤੇ। 700 22-23 ਚ 1100 ਕਰੋੜ ਰੁਪਏ ਲਾਏ, ਹੁਣ ਇਹਨਾਂ ਨੂੰ 2000 ਪਿੰਡਾਂ ਵਾਸਤੇ 5000 ਕਰੋੜ ਰੁਪਏ ਚਾਹੀਦਾ ਸਰ। 5000 ਕਰੋੜ ਰੁਪਈਆ ਸਭ ਕੋਈ ਚੋਰੀ ਦਾ ਮਾਲ ਹੈ? ਮੈਂ ਪੁੱਛਣਾ ਚਾਹੁੰਦਾ ਵੀ ਜਦੋਂ ਤੁਸੀਂ ਡਾਂਗਾਂ ਦੇ ਗੱਜ ਕੱਢੀ ਫਿਰਦੇ ਹੋ, ਜੋ ਮੰਗ ਲਓਗੇ। ਮੈਂ ਸਮਝਦਾ ਵੀ ਪ੍ਰਿੰਸੀਪਲ ਕੈਬਨਿਟ ਸੈਕਟਰੀ ਸਾਹਿਬ ਨੂੰ ਮੈਂ ਚਿੱਠੀ ਲਿਖੂੰਗਾ ਵੀ they should inquire ਵੀ ਆ ਜਿਹੜੇ ਇੱਥੇ ਬੈਠੇ ਹੈ, ਜਾਂ ਤਾਂ ਸਾਡੇ ਵਾਲੇ ਜਿਹੜੇ ਤੁਸੀਂ ਭੇਜਦੇ ਹੋ ਕੈਪ ਸਿਨਹਾ ਜੀ ਦੀ ਗਿਣਤੀ 'ਚ ਕੋਈ ਫਰਕ ਹੈ, ਜਾਂ ਪੈਮਾਨਿਆਂ ਦਾ ਫਰਕ ਹੈ ਵੀ ਪੈਮਾਨੇ ਡਾਂਗਾਂ ਵਾਲੇ ਹੈ, ਪੰਜਾਬ ਦੇ ਪੈਮਾਨੇ ਡਾਂਗਾਂ ਨਾਲ ਲੱਗਦੇ ਆ, ਕਿਵੇਂ ਲੱਗਦੇ, ਉਹਦਾ ਹਿਸਾਬ ਦੱਸਣ ਸਰ। ਕਿਸ ਤਰ੍ਹਾਂ ਫਰਕ ਹੋ ਸਕਦਾ ਇੰਨਾ ਇੰਨਾ ਫਰਕ ਵੀ ਤੁਸੀਂ 3.5 ਸਾਲਾਂ 'ਚ ਤੁਹਾਡੇ ਹਜ਼ਾਰ ਹਜ਼ਾਰ ਰੁਪਈਆ ਨਹੀਂ ਲੱਗਿਆ ਤੁਹਾਡੇ ਤੋਂ, ਕਰੋੜ ਰੁਪਈਆ। ਹੁਣ ਤੁਸੀਂ 1.5 ਸਾਲ ਬਾਕੀ ਬਚਿਆ, 5000 ਕਰੋੜ ਰੁਪਈਏ 2000 ਪਿੰਡਾਂ ਵਾਸਤੇ ਮੰਗ ਲਏ। ਕਿ ਕਿਹੜੇ ਮੂੰਹ ਨਾਲ ਮੰਗ ਰਹੇ ਸਭ? ਆਹ ਵੀ ਜਿਹੜੀ ਸੜਕਾਂ ਦੀ ਮੈਂ ਗੱਲ ਕਰ ਰਿਹਾ, ਇਹਨਾਂ ਦੇ ਆਪ ਦੇ ਆ, ਮੇਰੇ ਨਹੀਂ ਸਭ, ਆ 5 ਅਗਸਤ ਦੀ ਹੈ, ਜਿਹਦੇ ਵਿੱਚ ਇਹਨੇ ਲਿਖਿਆ, "Punjab government to raise 800 crore rupees to repair 8000 kilometre of rural road." 800 crore ਦੇ ਅੰਦਰ 8000 ਕਿਲੋਮੀਟਰ ਸੜਕ ਰਿਪੇਅਰ ਦੀ ਗੱਲ ਕਰ ਰਹੇ ਹੈ, 8000 ਕਿਲੋਮੀਟਰ। ਤੇ ਹੁਣ ਜਿਹੜਾ ਬਾੜ੍ਹ ਦੇ ਅੰਦਰ ਜਿਹੜੇ ਪਿੰਡ ਆਏ ਆ, ਉੱਥੇ ਕਹਿੰਦੇ ਜੀ ਉਹਦੇ ਵਾਸਤੇ ਸਾਨੂੰ 1000 ਕਰੋੜ ਰੁਪਈਆ ਮੰਡੀ ਬੋਰਡ ਨੂੰ ਦੇ ਦਿਓ ਸਰ। ਆ ਮਜ਼ਾਕ ਕੋ ਬਣਾਇਆ ਸਰ? ਕੌਣ ਜਵਾਬ ਦੇਊਗਾ ਸਰ? ਮੈਂ ਭਗਵੰਤ ਮਾਨ ਜੀ ਤਾਂ ਹਸਪਤਾਲ 'ਚ ਬੈਠੇ, ਜਦੋਂ ਮੌਕਾ ਆਉਂਦਾ ਜਾ ਕੇ ਉੱਥੇ ਜਾ ਕੇ ਛਾਪੜ ਜਾਂਦੇ ਆ। ਕਦੋਂ ਉਹਨਾਂ ਦੀ ਤਬੀਅਤ ਖਰਾਬ ਹੋ ਜਾਏ, ਤਬੀਅਤ ਖਰਾਬ ਹੈ ਜਾਂ ਕੋਈ ਹੋਰ ਫਰਕ ਹੈ, ਉਹ ਤਾਂ ਬਾਅਦ 'ਚ ਗੱਲਾਂ ਹੋਣਗੀਆਂ, ਰਾਜਨੀਤਿਕ ਗੱਲਾਂ ਹੈਗੀਆਂ, ਬਟ ਜਵਾਬ ਕਿਸ ਤੋਂ ਮੰਗੀਏ? ਮੈਂ ਇਸ ਕਰਕੇ ਮੇਰੀ ਜਿਹੜਾ ਮੈਂ ਕੇਜਰੀਵਾਲ ਸਾਹਿਬ ਤੋਂ ਪੁੱਛ ਰਿਹਾ ਸਾਹਿਬ, ਸਿਸੋਦੀਆ ਸਾਹਿਬ ਵੀ ਕੀ ਦੱਸਣਗੇ, ਕੇਜਰੀਵਾਲ ਸਾਹਿਬ ਦੱਸਣ ਵੀ ਆ ਤੁਸੀਂ ਮਜ਼ਾਕ ਬਣਾਇਆ ਕਿ ਪੰਜਾਬ ਦਾ, ਕਿਸ ਤਰ੍ਹਾਂ ਤੁਸੀਂ ਆਹ ਸਾਰੀਆਂ ਕਹਾਣੀਆਂ ਬਣਾ ਕੇ ਲੋਕਾਂ ਤੋਂ ਤੁਸੀਂ ਮਜ਼ਾਕ ਕਰ ਰਹੇ ਹੋ। ਉਹਦੇ ਬਾਅਦ ਗੱਲ ਆ ਜਾਂਦੀ ਹੈ ਸਰ, ਕਮਾਲ ਹੋਈ ਸਭ। ਇਹਨਾਂ ਦੀ ਜਿਹੜੀ 1 ਤਰੀਕ ਨੂੰ ਚਿੱਠੀ ਲਿਖੀ ਭਗਵੰਤ ਮਾਨ ਜੀ ਨੇ, ਕਿਉਂਕਿ 2-3 ਦਿਨ ਪਹਿਲਾਂ ਮੈਂ ਚਿੱਠੀ ਪਾਈ ਸੀ ਕਿ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਪੰਜਾਬ ਨੂੰ ਧਿਆਨ ਕਰੋ, ਪੰਜਾਬ ਨੂੰ ਕੋਈ ਤੁਹਾਡੀ ਮਦਦ ਦੀ ਲੋੜ ਆ ਬਹੁਤ, ਇੱਥੇ ਬੜਾ ਨੁਕਸਾਨ ਹੋਇਆ ਹੈ। ਭਗਵੰਤ ਮਾਨ ਜੀ ਨੇ ਚਿੱਠੀ ਛੱਡਤੀ ਪ੍ਰਧਾਨ ਮੰਤਰੀ ਨੂੰ ਵੀ ਮਦਦ ਤਾਂ ਸਾਡੀ ਕਰੋ ਹੀ ਕਰੋ, ਪਰ ਸਾਨੂੰ ਕਹਿੰਦੇ ਜੀ 50,000 ਕਰੋੜ ਰੁਪਈਆ ਜਿਹੜਾ ਤੁਹਾਡੇ ਕੋਲ ਬਕਾਇਆ ਬਣਦਾ ਹੈ, ਉਹ ਸਾਡਾ ਪੈਸਾ ਬਕਾਇਆ। ਹਾਂਜੀ, 60,000 ਰੁਪਏ ਜੋ ਫਿਗਰਾਂ ਨੇ ਬਣਾ ਕੇ ਦਿੱਤੀਆਂ, ਮੇਰੇ ਕੋਲ ਤਾਂ ਇਹਨਾਂ ਦਾ ਅੰਕੜੇ ਹੈ, ਕਿਆ ਉਸ 'ਚ ਲਿਖਿਆ ਹੋਣਾ 60,000, ਕਿਉਂਕਿ ਉਹਦੇ 'ਚ 50,000 ਤਾਂ ਬਣਾਏ ਇਹਨਾਂ ਨੇ ਕੰਪਨਸੇਸ਼ਨ ਦੇ ਵੀ ਸਾਨੂੰ ਜੀਐਸਟੀ ਵੈਟ ਵਾਲੇ ਨੁਕਸਾਨ ਵਾਲੇ ਹੈ, ਤੇ ਬਾਕੀ 8,000 ਕਰੋੜ ਰੁਪਈਆ ਸਾਡੇ ਉਹਦਾ ਆਰਡੀਐਫ ਦਾ ਪੈਸੇ ਪਏ ਹੈ, ਕੁਝ ਹੋਰ ਮਿਲਾ ਕੇ ਇਹਨਾਂ ਨੇ 10 ਉਹ ਬਣਾ ਲਏ ਸੀ, 60,000 ਕਰੋੜ ਰੁਪਈਏ ਦਾ ਹਿਸਾਬ ਬਣਾ ਕੇ ਇਹਨਾਂ ਨੇ ਭੇਜਤਾ। ਵੈਸੇ ਉਹਦੇ ਤੇ ਵੀ ਮੈਂ ਆਉਂਗਾ। 60,000 ਵਾਲੇ ਫਿਗਰ ਬੜੀ ਫੇਵਰੇਟ ਫਿਗਰ ਹੈ ਕੇਜਰੀਵਾਲ ਸਾਹਿਬ ਦੀ। ਆ ਭਗਵੰਤ ਮਾਨ ਜੀ ਦੀ ਕਾਢ ਹੈ ਨਹੀਂ ਸਰ। ਆ 60,000 ਵਾਲੀ ਫਿਗਰ ਜਿਹੜੀ ਹੈ ਨਾ, ਬੜੀ ਫੇਵਰੇਟ ਇਹਨਾਂ ਦੀ ਹਰੇਕ ਥਾਂ, 8 ਤੋਂ 60। ਉਧਰ ਤਾਂ ਜਿਹੜੇ ਬਣਾ ਰਹੇ ਸੀ ਨਾ, ਉਹ ਕਹਿ ਰਹੇ ਸੀ ਉਹ 13,000 ਮੰਗ ਰਹੇ ਆ, 20,000 ਮੰਗ ਰਹੇ, 7,000 ਦਾ ਫਰਕ ਨਹੀਂ। ਇੱਥੇ ਮੇਰੇ ਸ਼ੇਰਾਂ ਨੇ ਚੱਕ ਕੇ ਸਿੱਧਾ ਹੀ 8,000 ਤੋਂ 60,000 ਬਣਾਤਾ। 8,000 ਤੱਕ ਉਹ ਸੁਪਰੀਮ ਕੋਰਟ 'ਚ ਕੇਸ ਪਿਆ, ਇਹਦਾ 60,000 ਬਣਾ ਦਿਓ। ਇਹਦਾ ਤਾਂ ਮੈਂ ਟਾਈਟਲ ਲਿਖ ਕੇ ਲੈ ਕੇ ਆਇਆ, ਮੈਨੂੰ ਹੋਰ ਤਾਂ ਕੋਈ ਗੱਲ ਨਹੀਂ। ਮੈਂ ਸਾਰੇ ਅੰਕੜੇ ਮੰਗਾਏ, ਮੈਂ ਕਿਹਾ ਸਮਝਾਂ ਸੀ ਵੀ ਕਿਸ ਗੱਲ ਦੇ ਮੰਗ ਰਹੇ। ਇਸ ਤੇ ਮੈਂ ਆਪਣੇ ਹੱਥ ਨਾਲ ਲਿਖਿਆ, ਆਪਣੇ ਹੈਂਡਰਾਈਟਿੰਗ 'ਚ ਲਿਖਿਆ, ਮੁੰਗੇਰੀ ਲਾਲ ਕੇ ਹਸੀਨ ਸਪਨੇ। ਨਹੀਂ ਕਿਉਂ? ਮੈਂ ਸੀਰੀਅਸ ਇਸ਼ੂ ਹੈ, ਮੈਂ ਮਜ਼ਾਕ ਨਹੀਂ ਲੈਂਦਾ ਸਰ। ਇਹਦੇ ਵਿੱਚ ਕੀ ਲਿਖਿਆ ਹੈ? ਈਅਰ ਵਾਈਜ਼ ਕੈਲਕੂਲੇਸ਼ਨ ਕੀਤੀ ਹੈ ਵੀ 17-18 'ਚ ਜਦੋਂ ਆ ਜੀਐਸਟੀ ਬਿੱਲ ਪਾਸ ਹੋਇਆ, ਉਹਦੇ ਬਾਅਦ ਵੀ 17-18 ਦੀ ਤਾਂ ਹੈ ਨਹੀਂ, ਉਹਦੇ ਬਾਅਦ 18।